ਲੋ ਇਮਾਨਦਾਰੀ ਨਾਲ 18 18 ਕੰਮ ਘੰਟੇ ਕੰਮ ਕਰਕੇ ਆਪਣੀ ਡਿਊਟੀ ਪੂਰੀ ਕੀਤੀ ਸੀ ਸੇਵਾ ਕੀਤੀ ਸੀ ਸੇਵਾ ਕੀਤੀ ਸੀ ਜਿਹੜੀ ਲੋਕਾਂ ਨੂੰ ਯਾਦ ਹੈ ਲੋਕੀ ਝੂਠ ਦੇ ਜਿਹੜੀ ਵਾਲਦੇ ਮਾਡਲ ਚ ਫਸ ਗਏ ਦਿੱਲੀ ਮਾਡਲ ਜੇਰਾ ਤੇ ਮਾਡਲ ਨਾ ਦਿੱਲੀ ਦਾ ਤੇ ਨਾ ਮੇਰਾ ਮਾਡਲ ਹੈ ਗੁਜਰਾਤ ਦਾ ਮੇਰਾ ਮਾਡਲ ਇੰਜੋਏ ਕੀਤਾ ਅਸੀਂ ਅੰਮ੍ਰਿਤਸਰ ਦੀ ਨਿਊ ਯਾਰਕ ਦੀ ਲੋਕ ਦੇ ਦਿੱਤੀ ਕੀ ਕਹਣਾ ਚਾਹੁੰਦੇ ਜੀ ਅੱਜ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਜਿਨ੍ਹਾਂ ਨੇ ਇਸ ਗੁਰੂ ਦੀ ਨਗਰੀ ਜਿਹੜੀ ਕਿੰਪਸਰ ਵਿਖਿਆਤ ਆਪਣੀ ਅਲੱਗ ਪਛਾਣ ਰੱਖਦੀ ਹੈ ਨਗਰੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਗੁਰੂ ਰਾਮਦਾਸ ਦਾ ਇਹ ਉੱਤਰ ਸਥਾਨ ਡਿੱਠੇ ਸੱਬੇ ਥਾਮ ਨਹੀਂ ਤੁਦ ਜਿਆ ਅੰਮਰ ਸਾਹਿਬ ਦੀ ਦਾਕਾਰ ਪੂਰੀ ਦੁਨੀਆ ਦੇ ਵਿੱਚ ਲੋਕ ਕਿਤੇ ਵੀ ਬੈਠੇ ਹੋਣ ਨੂੰ ਲੋਚਦੇ ਆ ਕਿ ਗੁਰੂ ਨਗਰੀ ਜਾਈਏ ਤੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਨਤਮਸਤਕ ਹੋਈਏ ਦਰਬਾਰ ਸਾਹਿਬ ਜਾਈਏ ਸਵਰਨ ਮੰਦਰ ਤੇ ਉੱਥੇ ਸੇਵਾ ਕਰੀਏ ਕਿੱਡੇ ਭਾਗਾਂ ਵਾਲਿਆਂ ਕਿ ਗੁਰੂ ਸਾਹਿਬ ਨੇ ਇਸ ਨਿਮਾਣੇ ਦਾਸ ਨੂੰ ਇਸ ਨਗਰੀ ਦੀ ਸੇਵਾ ਵਾਸਤੇ ਪਹਿਲਾਂ ਮਿ ਚੁਣਿਆ ਤੇ ਮੈਂ ਇਥੋਂ ਆਪਣੇ ਦਿਲੋਂ ਇਮਾਨਦਾਰੀ ਨਾਲ 18 18 ਕੰਮ ਘੰਟੇ ਕੰਮ ਕਰਕੇ ਆਪਣੀ ਡਿਊਟੀ ਪੂਰੀ ਕੀਤੀ ਸੀ ਸੇਵਾ ਕੀਤੀ ਸੀ ਸੇਵਾ ਕੀਤੀ ਸੀ ਜਿਹੜੀ ਲੋਕਾਂ ਨੂੰ ਯਾਦ ਆ ਲੋਕੀ ਝੂਠ ਦੇ ਜਾਾਲ ਚ ਫਸ ਗਏ ਕੈਪਟਨ ਦੀਆਂ ਸੌਆਂ ਚ ਫਸ ਗਏ ਗੇਦਰੀ ਵਾਲਦੇ ਮਾਡਲ ਚ ਫਸ ਗਏ ਦਿੱਲੀ ਮਾਡਲ ਮੇਰਾ ਤੇ ਮਾਡਲ ਨਾ ਦਿੱਲੀ ਦਾ ਤੇ ਨਾ ਮੇਰਾ ਮਾਡਲ ਗੁਜਰਾਤ ਦਾ ਮੇਰਾ ਮਾਡਲ ਤੇ ਇੱਥੇ ਹੀ ਆ ਜੋ ਲੋਕਾਂ ਨੇ ਇੱਕ ਇੱਕ ਮਿੰਟ ਫੀਲ ਕੀਤਾ ਜਿਸ ਮਾਡਲ ਨੂੰ ਲੋਕਾਂ ਨੇ ਇੰਜੋਏ ਕੀਤਾ ਅਸੀਂ ਅੰਮ੍ਰਿਤਸਰ ਦੀ ਨੂੰ ਯੂਰਪ ਦੀ ਲੁੱਕ ਦੇ ਦਿੱਤੀ ਸੀ ਐਂਡ ਟੂ ਐਂਡ ਵਾਲ ਟੂ ਵਾਲ ਜਗਮਗ ਜਗਮਾ ਕਰਦਾ ਸ਼ਹਿਰ ਹੈਰੀਟੇਜ ਸਟਰੀਟ ਜਦੋਂ ਪੜਦਾ ਹਟਾਇਆ ਗਿਆ ਸੀ ਤੇ ਚੁੰਦੇ ਆ ਗਏ ਸੀ ਲੋਕ ਜਿਹੜੇ ਵੇਖਣ ਗਏ ਸੀ ਤੇ ਜਿਹੜਾ ਜਿਹੜਾ ਆਉਂਦਾ ਸੀ ਜਿਹੜਾ ਜਿਹੜਾ ਉਸ ਤੋਂ ਬਾਅਦ ਗੁਰੂ ਨਗਰੀ ਦੇ ਵਿੱਚ ਆਇਆ ਉਹਨੇ ਜਾ ਕੇ ਆਪਣੇ ਜਿੱਥੇ ਵੀ ਗਿਆ ਅਕਬਾਰੋਂ ਆਇਆ ਦੇਸ਼ ਤੋਂ ਆਇਆ ਉਹਨੇ ਜਾ ਕੇ ਕਿਹਾ ਜਾਓ ਵੇਖ ਕੇ ਆਓ ਸਵਰਗ ਦਾ ਨਮੂਨਾ ਬਣ ਗਿਆ ਇਹ ਅੰਮ੍ਰਿਤਸਰ ਸਾਹਿਬ ਤੇ 10 ਤੋਂ 10 ਗੁਣਾ ਤੋਂ ਵੱਧ ਟੂਰਿਸਟ ਵੱਧ ਗਿਆ 10 ਗੁਣਾ ਹੋਟਲ ਬਣ ਗਏ ਰੈਸਟੋਰੈਂਟ ਬਣ ਗਏ ਕਨਵੀਐਂਸ ਬਣ ਗਈਆਂ ਟੈਕਸੀਆਂ ਆਟੋ ਛੋਟੀਆਂ ਦੁਕਾਨਾਂ ਵੱਡੀਆਂ 70% ਰੁਜ਼ਗਾਰ ਦੇ ਅੱਜ ਲੋਕਾਂ ਦਾ ਐ ਤੇ ਹੈਰੀਟੇਜ ਸਟਰੀਟ ਕਰਕੇ ਟੂਰਿਜ਼ਮ ਕਰਕੇ ਸਾਡਾ ਪਿੰਡ ਬਣਿਆ ਬਾਾਰ ਮੈਮੋਰੀਅਲ ਬਣਿਆ ਇਸ ਤਰ੍ਹਾਂ ਅਲੱਗ ਅਲੱਗ ਕਿਲਾ ਗੋਬਿੰਦਗੜ ਬਣਿਆ ਅਰਬਨ ਹਾਰਟ ਬਣੀ ਤੇ ਅੰਮ੍ਰਿਤਸਰ ਦੀ ਦਿੱਖ ਜਿਹੜੀ ਅਲੱਗ ਹੋ ਗਈ ਇਹ ਕੰਮ ਲੋਕਾਂ ਨੇ ਵੇਖਿਆ ਮੈਂ ਇਕੱਲਕੇ ਜਿਹਾ ਕੰਮ ਕੀਤਾ ਸੀ ਮੈਂ ਮਨਿਸਟਰ ਬਣਿਆ ਅੰਮ੍ਰਿਤਸਰ ਪੂਰੇ ਜਿਹਾ ਕੰਮ ਕੀਤਾ ਅੱਜ ਪਾਰਲੀਮੈਂਟ ਮਿਲੀ ਆ ਪਿੰਡਾਂ ਵਾਲੇ ਵੀ ਲੋਚਦੇ ਆ ਕਿ ਅਨਲ ਜੋਸ਼ੀ ਸਾਡੇ ਤੱਕ ਆਵੇ ਤੇ ਸਾਨੂੰ ਵੀ ਉਹ ਨਜ਼ਾਰੇ ਲੱਗਣ ਉਹਨਾਂ ਦੀ ਆਸੀ ਮੈਂ ਜਾਨਣਾ ਜਦੋਂ ਪਿੰਡਾਂ ਚ ਜਿੰਨਾ ਹਤਸ਼ਾ ਮੈਂ ਕਹਿਣਾ ਉਹਨਾਂ ਨੂੰ ਯਾਰ ਮੈਂ ਤਾਂ ਕਦੀ ਇੱਥੇ ਆਇਆ ਨਹੀਂ ਮੈਂ ਤਾਂ ਕੰਮ ਵੀ ਨਹੀਂ ਕੀਤਾ ਤੁਹਾਡੇ ਹਲਕੇ ਦੂਸਰੇ ਆ ਉਹਦੇ ਚ ਸਾਨੂੰ ਪਤਾ ਤੁਸੀਂ ਲੱਤ ਲਾਉਦੇ ਜੇ ਸਾਨੂੰ ਪਤਾ ਤੁਸੀਂ ਕੰਮ ਕੀਤਾ ਤੁਸੀਂ ਕੰਮ ਵਾਲੇ ਜੇ ਸਾਨੂੰ ਪਤਾ ਤੁਸੀਂ ਲੋਕਾਂ ਨੂੰ ਬੜੇ ਪਿਆਰ ਦੇ ਨਾਲ ਲੋਕਾਂ ਵਰਗੇ ਹੋ ਕੇ ਤੇ ਸੁਣਦੇ ਜੇ ਤੇ ਉਹਨਾਂ ਦਾ ਕੰਮ ਕਰਦੇ ਜੇ ਇਹ ਖੁਸ਼ਬੂ ਮੇਰੇ ਕੰਮ ਦੀ ਜਿਹੜੀ ਹੈ ਨਾ ਉਹ ਆਲਰੇਡੀ ਲੋਕਾਂ ਤੱਕ ਆ ਮੈਂ ਤੇ ਹਲੇ ਤੱਕ ਤੇ ਗਿਆ ਵੀ ਨਹੀਂਗਾ ਆਪਣੇ ਆਪ ਹੀ ਲੋਕੀ ਕਹਿ ਰਹੇ ਆ ਕਿ ਜੋਸ਼ੀ ਅਰਕੀ ਜੋਸ਼ੀ ਨੂੰ ਜਿਤਾਉਣਾ ਸਾਰੇ ਵੇਖ ਲਿਆ ਅਰਕੀ ਅਨਲ ਜੋਸ਼ੀ ਲੋਕੀ ਮੂੰਹ ਕਹੀ ਜਾਂਦੇ ਆ ਮੈਂ ਹਾਲੇ ਕੰਪੇਨ ਵੀ ਨਹੀਂ ਸ਼ੁਰੂ ਕੀਤੀ ਇੱਕ ਪ੍ਰੋਗਰਾਮ ਕੱਲ ਕੀਤਾ ਮੈਂ ਇਸ ਦੇ ਵਿੱਚ ਮੈਂ ਹਾਲੇ ਤੱਕ ਸਾਊਥ ਦੇ ਵਿੱਚ ਮੈਂ ਹਾਲੇ ਤੱਕ ਕੋਈ ਪ੍ਰੋਗਰਾਮ ਨਹੀਂ ਕੀਤਾ ਜਾਂ ਮੱਥਾ ਟੇਕਣ ਗਿਆ ਵਾ ਦੋ ਤਿੰਨ ਜਗ੍ਹਾ ਤੇ ਤੇ ਇੱਕ ਪ੍ਰੋਗਰਾਮ ਸਾਰੇ ਹਲਕਿਆਂ ਦਾ ਵਿਕਰਮ ਜੀ ਨੇ ਕੀਤਾ ਸੀ ਪਰ ਇਹ ਹੈ ਕਿ ਲੋਕੀ ਇੱਛਾ ਰੱਖਦੇ ਸੀ ਲੋਕਾਂ ਨੇ ਹੱਥ ਖੜੇ ਕਰਕੇ ਕੰਸੈਂਸਸ ਬਣਾਇਆ ਕਿ ਅਨਲ ਜੋਸ਼ੀ ਨੂੰ ਸਾਡਾ ਕੈਂਡੀਡੇਟ ਬਣਾਓ ਮੈਂ ਤਾਂ ਇੱਕ ਨਮਾਣਾ ਜਿਹਾ ਦਾਸ ਆ ਮੇਰੀ ਕੋਈ ਇੱਛਾ ਨਹੀਂ ਸੀ ਪਾਰਲੀਮੈਂਟ ਲੜਦੀ ਪਰ ਇਹ ਸਮਝ ਲੋ ਕਿ ਪ੍ਰਮਾਤਮਾ ਦੀ ਮਰਜ਼ੀ ਹੈ ਉਹਦਾ ਆਪਣਾ ਹੀ ਚੱਕਰ ਘੁੰਮਦਾ ਪਿਆ ਤੇ ਉਹਨੇ ਆਪ ਸੇਵਾ ਮੇਰੇ ਕੋ ਲੈਣੀ ਨੇ ਤੇ ਮੈਂ ਤਾਂ ਕਈ ਵਾਰੀ ਸੋਚਿਆ ਛੱਡੀਏ ਪਰ ਲੋਕੀ ਕੰਮ ਨੂੰ ਇਮਾਨਦਾਰੀ ਨੂੰ ਗਿਣਦੇ ਨਹੀਂ ਲੋਕੀ ਹਵਾਵਾਂ ਫੜਦੇ ਆ ਲੋਕੀ ਝੂਠ ਚਾਉਂਦੇ ਆ ਲੋਕੀ ਗੱਪਾਂ ਚਾਉਂਦੇ ਆ ਇਸ ਕਰਕੇ ਮੇਰੇ ਵਰਗੇ ਬੰਦੇ ਦਾ ਇਸ ਰਾਜਨੀਤੀ 'ਚ ਕੋਈ ਕੰਮ ਨਹੀਂ ਸਿੰਪਲ ਦਾ ਪਰ ਇਹ ਪ੍ਰਮਾਤਮਾ ਦੀ ਕੀ ਮਰਜ਼ੀ ਹੈ ਮੈਨੂੰ ਨਹੀਂ ਪਤਾ ਕਿ ਉਹਨੇ ਬਾਹੋਂ ਫੜ ਕੇ ਮੈਨੂੰ ਤੋੜ ਲਿਆ ਤੇ ਮੈਂ ਆਪਣਾ ਜੀਵਨ ਸਮਰਪਿਤ ਕਰਤਾ ਮੈਂ ਭਾਗਾ ਵਾਲਾ ਵਾਂ ਕਿ ਮੈਨੂੰ ਇਸ ਗੁਰੂ ਦੀ ਨਗਰੀ ਦੀ ਜ਼ਿੰਮੇਵਾਰੀ ਦੇਣ ਦੀ ਸ਼੍ਰੋਮਣੀ ਕਾਲੀਦਾਲ ਨੇ ਜਿਹੜੀ ਆ ਉਠਾਣੀ ਹੈ ਸੁਖਵੀਰ ਬਾਦਲ ਜੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੁਹਾਨੂੰ ਪਹਿਲਾਂ ਮੈਂ ਦੱਸਿਆ ਕਿ ਉਹ ਨਗਰੀ ਹੈ ਜਿੱਥੇ ਦੁਨੀਆ ਭਰ ਦੇ ਲੋਕ ਇਸਿਫਤੀ ਦੇ ਘਰ 'ਚ ਆਉਂਦੇ ਆ ਤੇ ਨਤਮਸਤਕ ਹੁੰਦੇ ਆ ਮੈਂ ਇੱਥੋਂ ਦਾ ਕੁਝ ਕਰ ਪਾਵਾਂ ਇੱਕੋ ਜਨੂਨ ਆ ਇੱਕੋ ਇੱਛਾ ਕਿ ਇਸ ਦੁਨੀਆ ਤੋਂ ਜਾਈਏ ਤੇ ਐਸੀਆਂ ਯਾਦਾਂ ਬਣਾ ਕੇ ਜਾਵਾਂ ਮੈਂ ਕਿ ਜਿਹੜਾ ਪੀੜ੍ਹੀਆਂ ਯਾਦ ਕਰਨ ਮੇਰਾ ਜੀ ਲਾਈਫ ਦਾ ਹੋਰ ਕੋਈ ਏਜੰਡਾ ਨਹੀਂ ਇੱਕੋ ਏਜੰਡਾ ਕਿ ਮੈਂ ਆਪਣੀ ਇਸ ਲਾਈਫ ਚ ਉਹ ਕੁਝ ਕਰਕੇ ਜਾਵਾਂ ਜਿਹੜਾ ਪੀੜ੍ਹੀਆਂ ਯਾਦ ਕਰਨ ਇਹ ਪਰਮਾਤਮਾ ਨੇ ਦਿੱਤੀ ਬਿਲ ਪਾਵਰ ਆ ਵੀ ਜਿੱਥੇ ਲੱਤ ਲਾਈ ਅੱਜ ਤੱਕ ਮੈਨੂੰ ਕੰਮ ਅੱਜ ਤੱਕ ਮੈਨੂੰ ਕੋਈ ਕੰਮ ਔਖਾ ਨਹੀਂ ਜੇ ਲੱਗਾ ਕੋਈ ਕੰਮ ਔਖਾ ਜਿੱਥੇ ਚਾਹ ਉਹ ਤੇ ਰਾਹ ਕੰਮ ਹੁੰਦੇ ਆ ਇੱਛਾ ਹੀ ਨਿੰਦੀ ਕਰਨ ਵਾਲਿਆਂ ਦੀ ਇਹਨੂੰ ਅਸੀਂ ਆਈਟੀ ਸਿਟੀ ਬਣਾਉਣਾ ਇਹਨੂੰ ਅਸੀਂ ਸਪੋਰਟਸ ਸਿਟੀ ਬਣਾਉਣਾ ਇਹਨੂੰ ਮੈਡੀ ਸਿਟੀ ਬਣਾਉਣਾ ਮੈਡੀਕਲ ਟੂਰਿਜ਼ਮ ਲੈ ਕੇ ਆਉਣਾ ਸਪੋਰਟਸ ਟੂਰਿਜ਼ਮ ਲੈ ਕੇ ਆਉਣਾ ਇਹਨੂੰ ਟ੍ਰੇਡ ਦਾ ਹੱਬ ਬਣਾਉਣਾ ਟ੍ਰੇਡ ਦੀ 12 ਏਕੜ ਜਗ੍ਹਾ ਰੱਖੀ ਸੀ ਸੁਖਵੀਰ ਜੀ ਨੇ 12 ਏਕੜ ਜਗ੍ਹਾ ਰੱਖੀ ਸੀ ਜਿਹੜੀ ਜੇਲ ਸ਼ਿਫਟ ਕੀਤੀ ਸੀ ਗੁੰਮਟਾਲਿਓ ਇਹਨਾਂ ਨੇ ਕੁਝ ਕੀਤਾ ਹੀ ਨਹੀਂ ਉੱਥੇ ਅਸੀਂ ਪੱਕਾ ਇਨਫਰਾਸਟ੍ਰਕਚਰ ਬਣਾਵਾਂਗੇ ਪਾਈਟੈਕਸ ਲੱਗਦਾ 4 ਦਿਨ ਹਫਤੇ ਦਾ कोरोना इंफ्रास्ट्रक्चर दे लाउंदे है पक्का इंफ्रास्ट्रक्चर बना प्रगती मैदान वांगू 12 महिने इत्ते ट्रेड फेर चलुगा अलग-अलग चीजਾਂ ਦਾ ਵਪਾਰੀ ਆਊਗਾ ਖੁਸ਼ਹਾਲੀ ਆਊਗੀ ਬਾਕੀ ਸਾਡਾ ਏਜੰਡਾ ਬਾਰਡਰ ਖੋਲਣਾ ਸਭ ਤੋਂ ਮੇਨ ਕਿਸਾਨਾਂ ਵਾਸਤੇ ਲਾਥ ਲਾਉਣੀ ਬਾਰਡਰ ਖੋਲਣਾ ਬਾਰਡਰ ਖੁੱਲ ਜੇ ਪੂਰਾ ਪੰਜਾਬ ਖੁਸ਼ਹਾਲ ਹੋ ਜੇ 30 ਕਿਲੋਮੀਟਰ ਤੇ ਲਾਹੌਰ ਆ ਵਾਇਆ ਦੁਬਈ ਪਾਕਿਸਤਾਨ ਵਪਾਰ ਹੋ ਰਿਹਾ ਐ 30 ਕਿਲੋਮੀਟਰ ਇਥੇ ਸਿਕਿਉਰਿਟੀ ਦਾ ਪ੍ਰਬੰਧ ਕਰੇ ਸੈਂਟਰ ਸਰਕਾਰ ਸਕੈਨਰ ਲਾਵੇ ਕਿ ਕੋਈ ਮਾੜੀ ਚੰਗੀ ਚੀਜ਼ ਨਾ ਆਵੇ ਤੇ ਇਹ ਬਾਰਡਰ ਖੋਲਿਆ ਜਾਵੇ ਇਸ ਕਰਕੇ ਅਸੀਂ ਸਾਰੇ ਇਹ ਐਫਰਟ ਕਰਾਂਗੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਉਮੀਦਾਂ ਤੇ ਖਰਾ ਉਤਰੂੰਗਾ ਤੁਹਾਨੂੰ ਪਛਤਾਉਣਾ ਨਹੀਂ ਪਊਗਾ ਲੋਕਾਂ ਨੂੰ ਮੈਨੂੰ ਵੋਟ ਦੇ ਕੇ ਨਾ ਪਹਿਲਾਂ ਪਛਤਾਉਣਾ ਪਿਆ ਨਾ ਗਾਂ ਪਛਤਾਉਣਾ ਜੋ ਸਰ ਕੀ ਚੁਣੌਤੀਆਂ ਰਹਿਣਗੀਆਂ ਤੁਹਾਨੂੰ ਇੱਕ ਚੀਜ਼ ਇਮਪ੍ਰੈਸ਼ਨ ਦੇ ਲੋਕ ਸਭਾ ਲੱਗ ਚੁਣੌਤੀ ਕਾ ਦੀ ਮੈਂ ਕਿਹੜੀ ਪਹਿਲੀ ਇਲੈਕਸ਼ਨ ਲੜਨੀ ਆ ਮੈਂ ਤੇ ਇੰਜ ਕਰਕੇ ਹੱਥ ਜੋੜ ਕੇ ਲੋਕਾਂ ਨੂੰ ਕਹਿਣਾ ਵੀ ਮੌਕਾ ਦੇ ਦਿਓ ਵੇਖ ਲਿਆ ਉਹਨਾਂ ਨੇ ਲੋਕੀ ਖੋਦੀ ਪਛਤਾਉਂਦੇ ਪਏ ਪਹਿਲਾਂ ਗੁਟਕਾ ਸਾਹਿਬ ਦੀ ਸੌਂ ਖਾਧੀ ਕੈਪਟਨ ਸਾਹਿਬ ਨੇ ਫਿਰ ਝਾੜੂ ਵਾਲਿਆਂ ਨੇ ਤੁਹਾਨੂੰ ਦੱਸਿਆ ਵੀ ਦੁਨੀਆ ਭਰ ਦਾ ਝੂਠ ਬੋਲਦਾ ਐਸਾ ਲੋਕਾਂ ਦੇ ਦਿਮਾਗ ਦੇ ਉੱਤੇ ਗਲਬਾ ਪਾਇਆ ਝਾੜੂ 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 ਕਰੀ ਗਏ ਲੋਕੀ ਬੰਦਾ ਕਿਹਨੂੰ ਚੁਣਦਾ ਕਿਹੜਾ ਚੁਣਦਾ ਉਹ ਪਤਾ ਹੀ ਨਹੀਂ ਅੱਜ 2 ਸਾਲ ਬਾਅਦ ਵੀ ਕਈਆਂ ਨੂੰ ਇਹ ਨਹੀਂ ਪਤਾ ਵੀ ਅਸੀਂ ਕੈਂਡੀਡੇਟ ਕਿਹੜਾ ਚੁਣਿਆ ਇਸੇ ਕਰਕੇ ਆਨਾ ਪਹਿਲਾਂ ਮੈਂ ਕੈਂਡੀਡੇਟ ਦੇਖ ਲਿਆ ਕਰੋ ਤੈਨਾਂ ਇਨਸਾਨ ਵੇਖ ਲਿਆ ਕਰੋ ਨਿਸ਼ਾਨ ਵਾਲ ਬਾਦਛਾਤੀ ਮਾਰਿਆ ਕਰੋ ਇਹ ਸ਼੍ਰੋਮਣੀ ਅਕਾਲੀ ਦਲ ਦਾ ਵੀ ਟ੍ਰੈਕ ਰਿਕਾਰਡ ਜਿਹੜਾ ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਰਤਾ ਅੱਜ ਤੱਕ ਇਹ ਹੋਰ ਸਰਕਾਰ ਨੇ ਕੀਤਾ ਜੇ ਪੰਜਾਬ ਦੀ ਲੜਾਈ ਲੜੀ ਐ ਤੇ ਸ਼੍ਰੋਮਣੀ ਅਕਾਲੀ ਦਲ ਨੇ ਲੜੀ ਐ 103 ਸਾਲ ਦੀ ਲੜਾਈ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਲੜੀ ਐ ਕਿਹ ਜੇ ਸੈਂਟਰ ਦੀ ਪਾਰਟੀ ਜਿਹੜੀ ਆ ਭਾਵੇਂ ਉਹ ਬੀਜੇਪੀ ਆ ਭਾਵੇਂ ਕਾਂਗਰਸ ਆ ਛਾੜੂ ਵਾਲੇ ਤੇ ਹੋਣਾ ਇਹ ਆ ਕਦੀ ਇਹਨਾਂ ਨੇ ਲੱਤ ਲਾਈ ਐ ਇਹਨਾਂ ਨੂੰ ਹਰਿਆਣਾ ਵੀ ਉਹਨਾਂ ਹਿਮਾਚਲ ਵੀ ਉਹਨਾਂ ਰਾਜਸਥਾਨ ਵੀ ਉਹਨਾਂ ਜੰਮੂ ਕਸ਼ਮੀਰ ਵੀ ਉਹਨਾਂ ਇਹਨਾਂ ਨੂੰ ਡਰ ਲੱਗਦਾ ਜੇ ਪੰਜਾਬ ਵਾਸਤੇ ਕੋਈ ਗੱਲ ਕਰਦੀ ਪੰਜਾਬ ਦੇ ਭਲੇ ਦੀ ਗੱਲ ਕਰਦੀ ਉਹ ਸਾਡੇ ਗੱਲ ਪਹਿਣਗੇ ਇਸ ਕਰਕੇ ਉਹਨਾਂ ਪਹਿਲਾਂ ਉਧਰ ਵੇਖਣਾ ਜਿੱਥੇ ਇਹਨਾਂ ਦੀਆਂ ਸਰਕਾਰਾਂ ਬੰਦੀਆਂ ਉਸ ਤੋਂ ਬਾਅਦ ਪੰਜਾਬ ਦਾ ਭਲਾ ਸੋਚਣਗੇ ਇਸ ਕਰਕੇ ਪੰਜਾਬ ਦਾ ਭਲਾ ਸੈਂਟਰ ਦੀਆਂ ਪਾਰਟੀਆਂ ਕੋਲ ਹੈ ਹੀ ਨਹੀਂ ਉੱਤੇ ਅੰਗਰੇਜ਼ਾਂ ਵਾਂਗੂ ਰਾਜ ਕਰਨ ਆਉਂਦੇ ਆ ਜਿੱਦਾਂ ਅੰਗਰੇਜ਼ ਇੰਗਲੈਂਡ ਤੋਂ ਆਏ ਸੀ ਦਿੱਲੀ ਵਾਲੇ ਇੱਥੋਂ ਆਉਂਦੇ ਆ ਇਸ ਕਰਕੇ ਮੈਂ ਬਹੁਤ ਧੰਨਵਾਦੀ ਆ ਸ਼੍ਰੋਮਣੀ ਅਕਾਲੀ ਦਲ ਦਾ ਆਪਣੀ ਲੀਡਰਸ਼ਿਪ ਦਾ ਜਿਨ੍ਹਾਂ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਂ ਇਹ ਵੋਟਰਾਂ ਨੂੰ ਇਹ ਕਹੂੰਗਾ ਤੇ ਹੁਣ ਤੁਹਾਡੇ ਹੱਥ 'ਚ ਗੇਂਦ ਆ ਬਟਨ ਦੱਬਣ ਤੋਂ ਪਹਿਲਾਂ ਸੋਚਿਓ ਬਟਨ ਇੰਜ ਕਰਕੇ ਕਰੀ ਜਾਂਦੇ 3 ਹੋ ਜਾਂਦਾ 5 ਸੈਕਿੰਡ ਲੱਗਦੇ ਆ ਸਿਰਫ ਵੋਟ ਪੈ ਜਾਂਦੀ ਆ ਉਸ ਤੋਂ ਬਾਅਦ 5 ਸਾਲ ਆ ਗਿਆ ਨੇ ਗਲਤੀ ਹੋ ਗਈ 5 ਸਾਲ ਬੜੇ ਲੰਬੇ ਆ ਅਸੀਂ ਉਮਰਾਂ ਨਾ ਲੰਘਾਈਏ ਬਟਨ ਦੱਬਦੇ ਆ 5 ਸਾਲ ਉਮਰ ਲੰਘ ਜਾਂਦੀ ਆ ਬਟਨ ਦੱਬਦੇ ਆ 5 ਸਾਲ ਉਮਰ ਆਪਾਂ ਉਮਰਾਂ ਹੀ ਨੰਘਾਈਆਂ ਪਾਰਲੀਮੈਂਟ ਦੇ 75 ਸਾਲਾਂ 'ਚ ਕਿੰਨੇ ਮੈਂ MP ਬਣੇ ਆ 30 ਸਾਲ ਤੇ ਪਾਟਿਆ ਸਾਹਿਬ ਦੇ 10 ਸਾਲ ਸਿੱਧੂ ਸਾਹਿਬ ਦੇ 10 ਸਾਲ ਉਹ ਜਰਣਾ ਸਾਹਿਬ ਦੇ ਬਾਕੀ ਚਲੋ ਲਾ ਲਓ ਹਾਂ ਦੋ ਤਿੰਨ ਹੋਰ ਹੋਣਗੇ ਤੁਸੀਂ ਮੈਨੂੰ ਇੱਕ ਕੰਮ ਦੱਸੋ ਵੀ ਇਹ ਫਲਾਣੇ ਮੈਂਬਰ ਪਾਰਲੀਮੈਂਟ ਨੇ ਆ ਕੰਮ ਕੀਤਾ ਇੱਕ ਕੰਮ ਗਿਣਾ ਦਿਓ ਯਾਰ ਲੋਕਾਂ ਨੇ ਉਮਰਾਂ ਹੀ ਲਗਾਈਆਂ ਕੰਮ ਕਿੰਨੇ ਕੀਤਾ ਅੱਜ ਜਿਹੜੀ ਸੜਕ ਦੇਖ ਲੋ ਕਾ ਜੋਸ਼ੀ ਨੇ ਬਣਾਈ ਮੈਨੂੰ ਤਾਂ 5 ਸਾਲ ਮਿਨਿਸਟਰੀ ਜੇ ਮਿਲੇ ਆ ਜੇ ਤੇਖ ਲੋਗੇ ਆ ਬਾਗ ਜੋਸ਼ੀ ਨੇ ਬਣਾਇਆ ਆ ਕੰਮ ਜੋਸ਼ੀ ਨੇ ਕੀਤਾ ਇਹਨਾਂ ਨੇ ਤਹਿਸ ਨਹਿਸ ਕੀਤਾ ਵਾ ਮਿਊਜ਼ੀਕਲ ਫਾਊਂਟੇਨ ਲਾਇਆ ਸੀ ਲੇਜ਼ਰ ショਅ ਲਾਇਆ ਇਤੋਂ ਤੱਕ ਕਿ ਬਾਰਡਰ ਤੇ ਜਾ ਕੇ ਝੰਡਾ ਲਾ ਦਿੱਤਾ ਏਸ਼ੀਆ ਦਾ ਸਭ ਤੋਂ ਉੱਚਾ ਝੰਡਾ ਕੰਮ ਵੀ ਕਰ ਔਖਾ ਜਿੱਥੇ ਚਾਹ ਉੱਥੇ ਰਾ ਠੀਕ ਠੀਕ